ਅੱਜ ਵੇਖੋ, ਜੇ ਅੰਮ੍ਰਿਤਪਾਲ ਦੀ ਵਾਈਫ ਵਿਦੇਸ਼ ਚੱਲੀ ਸੀ ਤੇ ਸਾਡੇ ਜਿਹੜੇ ਅਫਸਰ ਨੇ, ਮੁਲਾਜ਼ਮ ਨੇ, ਉਹ ਪੂਰੇ ਸਿਰਤ ਨੇ, ਪੂਰੇ ਇਮਾਨਦਾਰ ਨੇ ਤੇ ਅੱਜ ਹੀ ਵੇਖੋ ਏਅਰਪੋਰਟ ਤੇ ਰੋਕ ਲਿਆ ਗਿਆ। ਜਿਹੜਾ ਜਿਹੜਾ ਵੀ ਪੰਜਾਬ ਨਾਲ ਗਲਤ ਕਰੂ, ਉਹ ਤੇ ਬਣਦੀ ਬਕਾਇਦਾ ਕਾਰਵਾਈ ਹੋਊਗੀ।
ਭਰਾ ਨਾਲ ਗੱਲ ਕਰ ਆਪਣੀ
ਨਹੀਂ ਆ ਵੀਡੀਓ ਕਾ ਤੋਂ ਬਣਾਉ? ਨਹੀਂ, ਇਹ ਨਹੀਂ ਹੈ, ਉਸ ਤਰ੍ਹਾਂ ਗੱਲ
ਗੱਲ ਕਰੋ ਨਾ ਤੁਸੀਂ, ਗੱਲ ਕਰੋ। ਬਾਬਾ ਜੀ, ਗੁਰੂ ਘਰ ਆ, ਗੁਰੂ ਘਰ। ਸਵਾਲ ਪੁੱਛਣਾ ਇੱਕ।
ਆਪਾਂ ਵੋਟਾਂ ਪਾਈਆਂ ਨੇ, ਸਵਾਲ ਕਿਹੜੀ ਗੱਲ ਆ?
ਪੱਗਾਂ ਸਿਰ ਫਸਾਏ ਆ।
ਇਹ ਸਵਾਲਾਂ ਤੋਂ ਭੱਜੀ ਜਾਂਦੇ ਤੁਸੀਂ।
ਤੁਹਾਨੂੰ ਜੇ ਬਣਾਤਾ ਨਾ ਤੁਹਾਨੂੰ ਜੇ ਗੁਰੂ ਘਰੇ ਨਹੀਂ ਆ ਤੇ ਪੱਗਾਂ ਸਿਰ ਫਸਾਏ ਤੁਸੀਂ ਗਦਾਰ ਗਦਾਰ। ਸਿੱਖ ਕੌਮ ਓਦਾਂ ਨਹੀਂ ਕਦੀ ਮਰਦੀ, ਗਦਾਰਾਂ ਕੋ ਮਰਦੀ, ਗਦਾਰਾਂ ਕੋ। ਮਰੋ, ਡੁੱਬ ਮਰੋ, ਮਰੋ, ਡੁੱਬ ਮਰੋ।
ਭਾਈ ਅੰਮ੍ਰਿਤਪਾਲ ਦੀ ਅਸੀਂ ਇਹੋ ਪੁੱਛਣਾ ਸੀ ਨਾ, ਭਾਈ ਅੰਮ੍ਰਿਤਪਾਲ ਦੀ ਘਰਵਾਲੀ ਦੀ ਕੀ ਗਲਤੀ ਸੀ? ਵੀਰ ਆਪਾਂ ਆਏ ਆ ਨਾ ਤੇ ਤੁਸੀਂ ਗੁਰੂ ਪੰਜਾਬ
ਇਹ ਗੱਲ ਕਰਨੀ ਪੰਜਾਬ ਕਰੋ ਆਗੇ। ਨੰਬਰ ਲਓ ਮੇਰਾ ਨੰਬਰ ਲਓ, ਮੈਂ ਤੁਹਾਨੂੰ ਮਿਲਾਉਂਗਾ।
ਉਹ ਭਰਾ,
ਪੰਜਾਬ ਨੰਬਰ ਦੋ।
ਮੇਰਾ ਨੰਬਰ ਲਓ, 9654
ਸਰਕਾਰਾਂ ਅਸੀਂ ਵੀ ਅਸੀਂ ਭਰਾ, ਉਹ ਤੁਹਾਨੂੰ ਨਾ ਤੁਹਾਨੂੰ ਸਾਰੀਆਂ ਸਰਕਾਰਾਂ ਛੱਡ ਕੇ ਝਾੜੂ ਚੁਣਿਆ ਸੀ।
ਨੰਬਰ ਨੋਟ ਕਰ, ਨੰਬਰ ਨੋਟ ਕਰ, ਨੰਬਰ ਨੋਟ ਕਰ। ਦੱਸੋ, ਦੱਸੋ ਨੰਬਰ।
9654944900 ਮੇਰਾ ਨੰਬਰ ਨੋਟ ਕਰੋ।
ਅਸੀਂ ਨਾਲੇ ਤੇਰੇ ਨੰਬਰ ਨੂੰ ਭਰਾ ਕੀ ਕਰਨਾ ਵਾ?
ਤੇ ਮੈਂ ਮਿਲਾਉਂਗਾ।
ਗੱਲ ਹਾਂ।
ਚਲੋ ਗੁਰੂ ਘਰ ਆਇਆ ਮੈਂ ਫੈਮਿਲੀ ਨਾਲ।
ਹਾਂਜੀ, ਤੇ ਕੋਈ ਗੱਲ ਨਹੀਂ, ਤੇ ਅਸੀਂ ਗੁਰੂ ਘਰ ਕੋਈ ਗਲਤ ਥੋੜੀ ਬੋਲਣ ਲੱਗੇ ਆ। ਅਸੀਂ ਗਲਤ ਥੋੜੀ ਬੋਲਣਾ, ਅਸੀਂ ਸਵਾਲ ਹੀ ਪੁੱਛਣੇ ਆ।
ਤੁਸੀਂ ਇੱਕ ਦੋ ਸਵਾਲ ਹੀ ਪੁੱਛਣੇ ਆ।
ਉਹ ਸਵਾਲ ਅੱਗੇ ਹੋ ਗਏ ਆ।
ਹਾਂਜੀ, ਤੁਸੀਂ ਨਾ ਥੋੜਾ ਜਿਹਾ ਪਿੰਡਾਂ 'ਚ ਆਉਣਾ ਦੁਬਾਰਾ ਤੁਸੀਂ ਵੀ। ਜੇ ਅਸੀਂ ਵੋਟਾਂ ਪਾਈਆਂ ਤੇ ਸਾਡਾ ਹੱਕ ਵੀ ਆ ਪੁੱਛਣ ਦਾ। ਹਾਂ, ਆਪਾਂ ਕੋਈ ਲੜਨ ਥੋੜੀ ਆਏ ਆ ਇੱਥੇ। ਮੇਰੀ ਗੱਲ ਸੁਣ, ਚੱਲ ਤੇਰੇ ਨਾਲ ਗੱਲ ਕਰ ਰਹੇ ਆ। ਭਾਈ ਅੰਮ੍ਰਿਤਪਾਲ ਦੀ ਘਰ ਦੀ ਦਾ ਕਸੂਰ ਦੱਸੋ, ਭਾਈ ਅੰਮ੍ਰਿਤਪਾਲ ਦਾ ਕਸੂਰ ਦੱਸੋ।
ਇਹਨੇ ਬੋਲਿਆ ਕੀ ਕਸੂਰ ਬੋਲਿਆ? ਇਹਨੇ ਖੱਤ ਨੇ ਬੋਲਿਆ ਕੀ ਆ?
ਬੋਲਿਆ ਅੱਜ ਵੀਡੀਓ।
ਇਹਦੇ ਬੱਚੇ ਆਏ ਆ, ਉਹਨਾਂ ਕੀ ਗਲਤ ਕੀਤਾ ਪੰਜਾਬ ਨਾਲ?
ਦੱਸੋ ਕੀ ਕਸੂਰ ਕੀ ਹੈ, ਦੱਸੋ ਇੱਕ ਵਾਰੀ ਤੁਸੀਂ।
ਪੰਜਾਬ ਦਾ ਕੀ ਗਲਤ ਕੀਤਾ ਵਾ?
ਜੇ ਤੁਹਾਡਾ ਨਸ਼ਾ ਬੰਦ ਹੋ ਗਿਆ ਤੁਸੀਂ ਤਾਂ ਕਰਦੇ ਆ।
ਤੁਹਾਡੀਆਂ ਧੀਆਂ ਸਾਡੀਆਂ, ਅੰਮ੍ਰਿਤਪਾਲ ਦੀ ਘਰ ਦੀ ਦੀ ਜਗ੍ਹਾ ਤੁਹਾਡੀ ਕੋਈ ਧੀ ਭੈਣ ਹੋਵੇ ਤੇ ਕੀ ਕਰੋਗੇ?
ਕੀ ਕਰਾਂਗੇ?
ਹਨਾ, ਕੀ ਕਰੋਗੇ? ਉਹ ਤੂੰ ਮੇਰਾ ਪੁੱਤ ਆ।
ਜੇ ਤੁਹਾਡੇ ਤੇ ਬੀਤੀ ਹੋਵੇ ਨਾ, ਫੇਰ ਤੁਹਾਨੂੰ ਪਤਾ ਲੱਗੇ।
ਹੁਣ ਸਾਡੇ ਬੱਚੇ ਡਿਬਰੂਗੜ੍ਹ ਸੁੱਟੇ ਆ, ਕੀ ਗਲਤੀ?
ਤੁਹਾਡੇ ਤੁਸੀਂ ਬੈਠੇ ਕੁਰਸੀਆਂ ਦੇ ਵੱਡੇ ਤੁਸੀਂ। ਹਾਂ।
ਸਾਡੇ ਬੱਚਿਆਂ ਦੀ ਕੀ?
ਅੱਜ ਵੇਖੋ, ਜੇ ਅੰਮ੍ਰਿਤਪਾਲ ਦੀ ਵਾਈਫ ਵਿਦੇਸ਼ ਚੱਲੀ ਸੀ ਤੇ ਸਾਡੇ ਜਿਹੜੇ ਅਫਸਰ ਨੇ, ਮੁਲਾਜ਼ਮ ਨੇ, ਉਹ ਪੂਰੇ ਸਿਰਤ ਨੇ, ਪੂਰੇ ਇਮਾਨਦਾਰ ਨੇ ਤੇ ਅੱਜ ਹੀ ਵੇਖੋ ਏਅਰਪੋਰਟ ਤੇ ਰੋਕ ਲਿਆ ਗਿਆ। ਜਿਹੜਾ ਜਿਹੜਾ ਵੀ ਪੰਜਾਬ ਨਾਲ ਗਲਤ ਕਰੂ, ਉਹ ਤੇ ਬਣਦੀ ਬਕਾਇਦਾ ਕਾਰਵਾਈ ਹੋਊਗੀ।
ਭਰਾ ਨਾਲ ਗੱਲ ਕਰ ਆਪਣੀ।
ਨਹੀਂ ਆ ਵੀਡੀਓ ਕਾ ਤੋਂ ਬਣਾਉ?
ਅੱਛਾ, ਤੂੰ ਦੱਸੇ ਮੇਰੀ ਗੱਲ
ਨਹੀਂ, ਇਹ ਨਹੀਂ ਹੈ, ਉਸ ਤਰ੍ਹਾਂ ਗੱਲ
ਗੱਲ ਕਰੋ ਨਾ ਤੁਸੀਂ, ਗੱਲ ਕਰੋ।
ਗੱਲ ਹਾਂ, ਨਹੀਂ ਗੱਲ ਆਪਾਂ ਲੜਨਾ ਨਹੀਂ, ਆਪਾਂ ਲੜਨਾ ਨਹੀਂ, ਅਸੀਂ ਲੜਨ ਨਹੀਂ ਡਏ।
ਬਾਬਾ ਜੀ, ਗੁਰੂ ਘਰ ਆ, ਗੁਰੂ ਘਰ।
ਆਪਾਂ ਇੱਕ ਸਵਾਲ ਹੀ ਪੁੱਛਣਾ ਆਏ।
ਸਵਾਲ ਪੁੱਛਣਾ ਇੱਕ।
ਆਪਾਂ ਵੋਟਾਂ ਪਾਈਆਂ ਨੇ, ਸਵਾਲ ਕਿਹੜੀ ਗੱਲ ਆ?
ਪੱਗਾਂ ਸਿਰ ਫਸਾਏ ਆ।
ਤੂੰ ਵੀ ਆਇਆ ਹੱਦ ਹੋ ਗਈ ਤੁਹਾਡੇ ਵਾਲੀ।
ਇਹ ਸਵਾਲਾਂ ਤੋਂ ਭੱਜੀ ਜਾਂਦੇ ਤੁਸੀਂ।
ਤੁਹਾਨੂੰ ਜੇ ਬਣਾਤਾ ਨਾ ਤੁਹਾਨੂੰ, ਜੇ ਗੁਰੂ ਘਰੇ ਨਹੀਂ ਆ ਤੇ ਪੱਗਾਂ ਸਿਰ ਫਸਾਏ ਤੁਸੀਂ ਗਦਾਰ ਗਦਾਰ। ਸਿੱਖ ਕੌਮ ਓਦਾਂ ਨਹੀਂ ਕਦੀ ਮਰਦੀ, ਗਦਾਰਾਂ ਕੋ ਮਰਦੀ, ਗਦਾਰਾਂ ਕੋ।
ਭਾਈ ਅੰਮ੍ਰਿਤਪਾਲ ਦੀ ਘਰ ਵਾਲੀ ਦੀ ਕੀ ਗਲਤੀ ਸੀ?
ਗੁਰੂ ਘਰ ਆਏ ਆਪਾਂ, ਨਹੀਂ ਗੁਰੂ ਘਰ ਇਹ ਗੱਲ ਕਰਨੀ ਪੰਜਾਬ ਕਰੋ ਆ ਕੇ।
ਵੀਰ, ਆਪਾਂ ਆਏ ਆ ਨਾ ਤੇ ਤੁਸੀਂ ਗੁਰੂ ਵਾਲੇ ਤੇ ਪੰਜਾਬ ਹਾਂ ਉਹ ਭਰਾ,
ਨੰਬਰ ਲਓ ਮੇਰਾ ਨੰਬਰ ਲਓ, ਮੈਂ ਤੁਹਾਨੂੰ ਮਿਲਾਉਂਗਾ।
ਪੰਜਾਬ ਨੰਬਰ 2,
ਮੇਰਾ ਨੰਬਰ ਲਓ 96539
ਸਰਕਾਰਾਂ ਅਸੀਂ ਅਸੀਂ ਭਰਾ, ਉਹ ਤੁਹਾਨੂੰ ਨਾ ਤੁਹਾਨੂੰ ਸਾਰੀਆਂ ਸਰਕਾਰਾਂ ਛੱਡ ਕੇ ਝਾੜੂ ਚੁਣਿਆ ਸੀ।
ਨੰਬਰ ਨੋਟ ਕਰ, ਨੰਬਰ ਨੋਟ ਕਰ, ਨੰਬਰ ਨੋਟ ਕਰ। ਦੱਸੋ ਦੱਸੋ ਨੰਬਰ।
ਤੁਸੀਂ
96539 44900, ਮੇਰਾ ਨੰਬਰ ਨੋਟ ਕਰੋ।
ਅਸੀਂ ਤੁਹਾਨੂੰ ਤੇਰੇ ਨੰਬਰ ਨੂੰ ਭਰਾ ਕੀ ਕਰਨਾ ਵਾ ਗੱਲ ਹਾਂ।
ਤੇ ਮੈਂ ਮਿਲਾਉਂਗਾ। ਚਲੋ ਗੁਰੂ ਘਰ ਆਇਆ ਵਾ ਫੈਮਿਲੀ ਨਾਲ।
ਹਾਂਜੀ, ਤੇ ਕੋਈ ਗੱਲ ਨਹੀਂ, ਤੇ ਅਸੀਂ ਗੁਰੂ ਘਰ ਕੋਈ ਗਲਤ ਥੋੜੀ ਬੋਲਣ ਲੱਗੇ ਆ। ਅਸੀਂ ਗਲਤ ਥੋੜੀ ਬੋਲਣਾ, ਅਸੀਂ ਸਵਾਲ ਹੀ ਪੁੱਛਣੇ ਆ।
ਅਸੀਂ ਇੱਕ ਦੋ ਸਵਾਲ ਹੀ ਪੁੱਛਣੇ ਆ।
ਸਵਾਲ ਅੱਗੇ ਹੋ ਗਏ ਆ।
ਹਾਂਜੀ, ਤੁਸੀਂ ਨਾ ਥੋੜਾ ਜਿਹਾ ਪਿੰਡਾਂ 'ਚ ਆਉਣਾ ਦੁਬਾਰਾ ਤੁਸੀਂ ਵੀ। ਜੇ ਅਸੀਂ ਵੋਟਾਂ ਪਾਈਆਂ ਤੇ ਸਾਡਾ ਹੱਕ ਵੀ ਆ ਪੁੱਛਣ ਦਾ। ਹਾਂ, ਆਪਾਂ ਕੋਈ ਲੜਨ ਥੋੜੀ ਆਏ ਆ ਇੱਥੇ। ਮੇਰੀ ਗੱਲ ਸੁਣ, ਚੱਲ ਤੇਰੇ ਨਾਲ ਗੱਲ ਕਰ ਰਹੇ ਆ। ਭਾਈ ਅੰਮ੍ਰਿਤਪਾਲ ਦੀ ਘਰ ਦੀ ਦਾ ਕਸੂਰ ਦੱਸੋ, ਭਾਈ ਅੰਮ੍ਰਿਤਪਾਲ ਦਾ ਦੱਸੋ, ਸਾਡੇ ਬੋਲਿਆ ਅੱਜ ਆ ਵੀਡੀਓ।
ਇਹਨੇ ਬੋਲਿਆ ਕੀ ਕਸੂਰ ਬੋਲਿਆ? ਇਹਨੇ ਖੱਤ ਨੇ ਬੋਲਿਆ ਕੀ ਆ?
ਇਹਦੇ ਬੱਚੇ ਆਏ ਆ, ਉਹਨਾਂ ਕੀ ਗਲਤ ਕੀਤਾ ਪੰਜਾਬ ਨਾਲ?
ਦੱਸੋ ਕੀ ਕਸੂਰ ਕੀ ਆ, ਦੱਸੋ ਇੱਕ ਵਾਰੀ ਤੁਸੀਂ।
ਪੰਜਾਬ ਨਾਲ ਕੀ ਗਲਤ ਕੀਤਾ ਵਾ?
ਤੇ ਤੁਹਾਡਾ ਨਸ਼ਾ ਬੰਦ ਹੋ ਗਿਆ, ਤੁਸੀਂ ਤਾਂ ਕਰਦੇ ਆ।
ਤੁਹਾਡੀਆਂ ਧੀਆਂ ਸਾਡੀਆਂ, ਅੰਮ੍ਰਿਤਪਾਲ ਦੀ ਘਰ ਦੀ ਦੀ ਜਗ੍ਹਾ ਤੁਹਾਡੀ ਕੋਈ ਧੀ ਭੈਣ ਹੋਵੇ ਤੇ ਕੀ ਕਰੋਗੇ?
ਫੇਰ ਕੀ ਕਰੋਗੇ? ਡੱਕੋਗੇ ਉਹਨੂੰ?
ਹਨਾ, ਕੀ ਕਰੋਗੇ? ਉਹ ਤੂੰ ਮੇਰਾ ਪੁੱਤ ਆ।
ਜੇ ਤੁਹਾਡੇ ਤੇ ਬੀਤੀ ਹੋਵੇ ਨਾ, ਫੇਰ ਤੁਹਾਨੂੰ ਪਤਾ ਲੱਗੇ।
ਹੁਣ ਸਾਡੇ ਬੱਚੇ ਡਿਬਰੂਗੜ੍ਹ ਸੁੱਟੇ ਆ।
ਤੁਹਾਡੇ ਤੁਸੀਂ ਬੈਠਾ ਕੁਰਸੀਆਂ ਦੇ ਵੱਡੇ ਤੁਸੀਂ।
ਸਾਡੇ ਬੱਚਿਆਂ ਦੀ
ਅੱਜ ਵੇਖੋ, ਜੇ ਅੰਮ੍ਰਿਤਪਾਲ ਦੀ ਵਾਈਫ ਵਿਦੇਸ਼ ਚੱਲੀ ਸੀ ਤੇ ਸਾਡੇ ਜਿਹੜੇ ਅਫਸਰ ਨੇ, ਮੁਲਾਜ਼ਮ ਨੇ, ਉਹ ਪੂਰੇ ਸਿਰਤ ਨੇ, ਪੂਰੇ ਇਮਾਨਦਾਰ ਨੇ ਤੇ ਅੱਜ ਹੀ ਵੇਖੋ ਏਅਰਪੋਰਟ ਤੇ ਰੋਕ ਲਿਆ ਗਿਆ। ਜਿਹੜਾ ਜਿਹੜਾ ਵੀ ਪੰਜਾਬ ਨਾਲ ਗਲਤ ਕਰੂ, ਉਹ ਤੇ ਬਣਦੀ ਬਕਾਇਦਾ ਕਾਰਵਾਈ ਹੋਊਗੀ।
ਭਰਾ ਨਾਲ ਗੱਲ ਕਰ ਲੈ।
ਨਹੀਂ ਆ ਵੀਡੀਓ ਕਾ ਤੋਂ ਬਣਾਉ?
ਆਪਣੀ ਨਹੀਂ, ਤੂੰ ਦੱਸੇ ਮੇਰੀ ਗੱਲ ਸੁਣ।
ਨਹੀਂ, ਇਹ ਨਹੀਂ ਹੈ, ਉਸ ਤਰ੍ਹਾਂ ਗੱਲ
ਗੱਲ ਕਰੋ ਨਾ ਤੁਸੀਂ, ਗੱਲ ਕਰੋ।
ਗੱਲ, ਹਾਂ, ਨਹੀਂ ਗੱਲ ਆਪਾਂ ਲੜਨਾ ਨਹੀਂ, ਆਪਾਂ ਲੜਨਾ ਨਹੀਂ, ਆਪਾਂ ਲੜਨਾ ਨਹੀਂ, ਲੜਨ ਨਹੀਂ ਡਏ।
ਗੁਰੂ ਘਰ ਆ, ਗੁਰੂ ਘਰ। ਆਪਾਂ ਇੱਕ ਸਵਾਲ ਹੀ ਪੁੱਛਣਾ ਆਇਆ।
ਸਵਾਲ ਪੁੱਛਣਾ ਇੱਕ।
ਆਪਾਂ ਵੋਟਾਂ ਪਾਈਆਂ ਨੇ, ਸਵਾਲ ਕਿਹੜੀ ਗੱਲ ਆ?
ਪੱਗਾਂ ਸਿਰ ਫਸਾਏ ਆ।
ਨਾਲ ਤੂੰ ਵੀ ਆਇਆ ਹੱਦ ਹੋ ਗਈ ਤੁਹਾਡੇ ਵਾਲੀ।
ਇਹ ਸਵਾਲਾਂ ਤੋਂ ਭੱਜੀ ਜਾਂਦੇ ਤੁਸੀਂ ਤੇ।
ਤੁਹਾਨੂੰ ਜੇ ਬਣਾਤਾ ਨਾ ਤੁਹਾਨੂੰ, ਜੇ ਗੁਰੂ ਘਰੇ ਨਹੀਂ ਆ ਤੇ ਪੱਗਾਂ ਸਿਰ ਫਸਾਏ ਤੁਸੀਂ ਗਦਾਰ ਗਦਾਰ। ਸਿੱਖ ਕੌਮ ਓਦਾਂ ਨਹੀਂ ਕਦੀ ਮਰਦੀ, ਗਦਾਰਾਂ ਕੋ ਮਰਦੀ, ਗਦਾਰਾਂ ਕੋ।
ਭਾਈ ਅੰਮ੍ਰਿਤਪਾਲ ਦੀ ਅਸੀਂ ਇਹੋ ਪੁੱਛਣਾ ਸੀ ਨਾ, ਭਾਈ ਅੰਮ੍ਰਿਤਪਾਲ ਦੀ ਘਰ ਵਾਲੀ ਦੀ ਕੀ ਗਲਤੀ ਸੀ?
ਗੁਰੂ ਘਰ ਆਏ ਆਪਾਂ, ਨਹੀਂ ਗੁਰੂ ਘਰ ਇਹ ਗੱਲ ਕਰਨੀ ਪੰਜਾਬ ਕਰੋ ਆ ਕੇ।
ਵੀਰ, ਆਪਾਂ ਆਏ ਆ ਨਾ ਤੇ ਤੁਸੀਂ ਗੁਰੂ ਵਾਲੇ ਤੇ ਪੰਜਾਬ
ਪੰਜਾਬ
ਨੰਬਰ ਲਓ ਮੇਰਾ ਨੰਬਰ ਲਓ, ਮੈਂ ਤੁਹਾਨੂੰ ਮਿਲਾਉਂਗਾ।
ਹਾਂ ਉਹ ਭਰਾ,
ਪੰਜਾਬ ਨੰਬਰ 2,
ਮੇਰਾ ਨੰਬਰ ਲਓ 96539
ਸਰਕਾਰਾਂ ਅਸੀਂ ਅਸੀਂ ਭਰਾ, ਉਹ ਤੁਹਾਨੂੰ ਨਾ ਤੁਹਾਨੂੰ ਸਾਰੀਆਂ ਸਰਕਾਰਾਂ ਛੱਡ ਕੇ ਝਾੜੂ ਚੁਣਿਆ ਸੀ।
ਨੰਬਰ ਨੋਟ ਕਰ, ਨੰਬਰ ਨੋਟ ਕਰ, ਨੰਬਰ ਨੋਟ ਕਰ। ਦੱਸੋ ਦੱਸੋ ਨੰਬਰ।
ਤੁਸੀਂ
96539 44900, ਮੇਰਾ ਨੰਬਰ ਨੋਟ ਕਰੋ।
ਅਸੀਂ ਤੁਹਾਨੂੰ ਤੇਰੇ ਨੰਬਰ ਨੂੰ ਭਰਾ ਕੀ ਕਰਨਾ ਵਾ ਗੱਲ।
ਤੇ ਮੈਂ ਮਿਲਾਉਂਗਾ।
ਹਾਂ
ਚਲੋ ਗੁਰੂ ਘਰ ਆਇਆ ਵਾ ਫੈਮਿਲੀ ਨਾਲ।
ਹਾਂਜੀ, ਤੇ ਕੋਈ ਗੱਲ ਨਹੀਂ, ਤੇ ਅਸੀਂ ਗੁਰੂ ਘਰ ਕੋਈ ਗਲਤ ਥੋੜੀ ਬੋਲਣ ਲੱਗੇ ਆ।
ਅਸੀਂ ਗਲਤ ਥੋੜੀ ਬੋਲਣਾ, ਅਸੀਂ ਸਵਾਲ ਹੀ ਪੁੱਛਣੇ ਆ।
ਅਸੀਂ ਇੱਕ ਦੋ ਸਵਾਲ ਹੀ ਪੁੱਛਣੇ ਆ।
ਸਵਾਲ ਅੱਗੇ ਹੋ ਗਏ ਆ।
ਹਾਂਜੀ, ਤੁਸੀਂ ਨਾ ਥੋੜਾ ਜਿਹਾ ਪਿੰਡਾਂ 'ਚ ਆਉਣਾ ਦੁਬਾਰਾ ਤੁਸੀਂ ਵੀ, ਜੇ ਅਸੀਂ ਵੋਟਾਂ ਪਾਈਆਂ ਤੇ ਸਾਡਾ ਹੱਕ ਵੀ ਆ ਪੁੱਛਣ ਦਾ। ਹਾਂ, ਆਪਾਂ ਕੋਈ ਲੜਨ ਥੋੜੀ ਆਏ ਆ ਇੱਥੇ। ਮੇਰੀ ਗੱਲ ਸੁਣ, ਚੱਲ ਤੇਰੇ ਨਾਲ ਗੱਲ ਕਰ ਰਹੇ ਆ। ਭਾਈ ਅੰਮ੍ਰਿਤਪਾਲ ਦੀ ਘਰ ਦੀ ਦਾ ਕਸੂਰ ਦੱਸੋ, ਭਾਈ ਅੰਮ੍ਰਿਤਪਾਲ ਦਾ ਦੱਸੋ,
ਇਹਨੇ ਬੋਲਿਆ ਕੀ ਕਸੂਰ ਬੋਲਿਆ? ਇਹਨੇ ਖੱਤ ਨੇ ਬੋਲਿਆ ਕੀ ਆ?
ਬੋਲਿਆ ਆਹ ਵੀਡੀਓ।
ਇਹਦੇ ਬੱਚੇ ਆਏ ਆ, ਉਹਨਾਂ ਕੀ ਗਲਤ ਕੀਤਾ ਪੰਜਾਬ ਨਾਲ?
ਦੱਸੋ ਕੀ ਕਸੂਰ ਕੀ ਹੈ, ਦੱਸੋ ਇੱਕ ਵਾਰੀ ਤੁਸੀਂ।
ਪੰਜਾਬ ਨਾਲ ਕੀ ਗਲਤ ਕੀਤਾ ਵਾ?
ਤੇ ਤੁਹਾਡਾ ਨਸ਼ਾ ਬੰਦ ਹੋ ਗਿਆ, ਤੁਸੀਂ ਤਾਂ ਕਰਦੇ ਆ।
ਤੁਹਾਡੀਆਂ ਧੀਆਂ ਸਾਡੀਆਂ। ਅੰਮ੍ਰਿਤਪਾਲ ਦੀ ਘਰ ਦੀ ਦੀ ਜਗ੍ਹਾ ਤੁਹਾਡੀ ਕੋਈ ਧੀ ਭੈਣ ਹੋਵੇ ਤੇ ਕੀ ਕਰੋਗੇ?
ਕੀ ਕਰਾਂਗੇ?
ਹਨਾ, ਕੀ ਕਰੋਗੇ? ਉਹ ਤੂੰ ਮੇਰਾ ਪੁੱਤ ਆ।
ਜੇ ਤੁਹਾਡੇ ਤੇ ਬੀਤੀ ਹੋਵੇ ਨਾ, ਫੇਰ ਤੁਹਾਨੂੰ ਪਤਾ ਲੱਗੇ।
ਹੁਣ ਸਾਡੇ ਬੱਚੇ ਡਿਬਰੂਗੜ੍ਹ ਸੁੱਤੇ ਆ, ਸਾਡੇ ਬੱਚਿਆਂ ਦੀ
ਤੁਹਾਡੇ ਤੁਸੀਂ ਬੈਠੇ ਕੁਰਸੀਆਂ ਦੇ ਵੱਡੇ ਤੁਸੀਂ।
ਅੱਜ ਵੇਖੋ, ਜੇ ਅੰਮ੍ਰਿਤਪਾਲ ਦੀ ਵਾਈਫ ਵਿਦੇਸ਼ ਚੱਲੀ ਸੀ ਤੇ ਸਾਡੇ ਜਿਹੜੇ ਅਫਸਰ ਨੇ, ਮੁਲਾਜ਼ਮ ਨੇ, ਉਹ ਪੂਰੇ ਸਿਰਤ ਨੇ, ਪੂਰੇ ਇਮਾਨਦਾਰ ਨੇ ਤੇ ਅੱਜ ਹੀ ਵੇਖੋ ਏਅਰਪੋਰਟ ਤੇ ਰੋਕ ਲਿਆ ਗਿਆ। ਜਿਹੜਾ ਜਿਹੜਾ ਵੀ ਪੰਜਾਬ ਨਾਲ ਗਲਤ ਕਰੂ, ਉਹ ਤੇ ਬਣਦੀ ਬਕਾਇਦਾ ਕਾਰਵਾਈ ਹੋਊਗੀ।
ਭਰਾ ਨਾਲ ਗੱਲ ਕਰ ਲੈ।
ਨਹੀਂ, ਆਪ ਵੀਡੀਓ ਕਾ ਤੋਂ ਬਣਾਉ?
ਆਪਣੀ
ਨਹੀਂ, ਇਹ ਨਹੀਂ ਹੈ, ਉਸ ਤਰ੍ਹਾਂ ਗੱਲ ਕਰ।
ਤੂੰ ਦੱਸੇ ਮੇਰੀ ਗੱਲ ਸੁਣ।
ਗੱਲ ਕਰੋ ਨਾ ਤੁਸੀਂ, ਗੱਲ ਕਰੋ।
ਗੱਲ, ਹਾਂ, ਨਹੀਂ ਗੱਲ ਆਪਾਂ ਲੜਨਾ ਨਹੀਂ, ਆਪਾਂ ਲੜਨਾ ਨਹੀਂ ਆ, ਆਪਾਂ ਲੜਨ ਨਹੀਂ ਡਏ।
ਬਾਬਾ ਜੀ ਗੁਰੂ ਘਰ ਆ, ਗੁਰੂ ਘਰ।
ਇੱਕ ਸਵਾਲ ਹੀ ਪੁੱਛਣਾ ਆਇਆ।
ਸਵਾਲ ਪੁੱਛਣਾ ਇੱਕ।
ਆਪਾਂ ਵੋਟਾਂ ਪਾਈਆਂ ਨੇ, ਸਵਾਲ ਕਿਹੜੀ ਗੱਲ ਆ?
ਪੱਗਾਂ ਸਿਰ ਫਸਾਏ ਆ।
ਨਾਲ ਤੂੰ ਵੀ ਆਇਆ ਤੇ ਹੱਦ ਹੋ ਗਈ ਤੁਹਾਡੇ ਵਾਲੀ।
ਇਹ ਸਵਾਲਾਂ ਤੋਂ ਭੱਜੀ ਜਾਂਦੇ ਤੁਸੀਂ ਤੇ।
ਤੁਹਾਨੂੰ ਜੇ ਬਣਾਤਾ ਨਾ ਤੁਹਾਨੂੰ, ਜੇ ਗੁਰੂ ਘਰੇ ਨਹੀਂ ਆ ਤੇ ਪੱਗਾਂ ਸਿਰ ਫਸਾਏ ਤੁਸੀਂ ਗਦਾਰ ਗਦਾਰ। ਸਿੱਖ ਕੌਮ ਓਦਾਂ ਨਹੀਂ ਕਦੀ ਮਰਦੀ, ਗਦਾਰਾਂ ਕੋ ਮਰਦੀ, ਗਦਾਰਾਂ ਕੋ। ਮਰੋ, ਡੁੱਬ ਮਰੋ, ਮਰੋ, ਡੁੱਬ ਮਰੋ।
ਭਾਈ ਅੰਮ੍ਰਿਤਪਾਲ ਦੀ ਤਾਂ ਅਸੀਂ ਇਹੋ ਪੁੱਛਣਾ ਸੀ ਨਾ, ਭਾਈ ਅੰਮ੍ਰਿਤਪਾਲ ਦੀ ਘਰ ਵਾਲੀ ਦੀ ਕੀ ਗਲਤੀ ਸੀ?
ਗੁਰੂ ਘਰ ਆਏ ਆਪਾਂ।
ਵੀਰ, ਆਪਾਂ ਆਏ ਆ ਨਾ ਤੇ ਤੁਸੀਂ ਗੁਰੂ ਤੇ ਪੰਜਾਬ
ਨਹੀਂ, ਗੁਰੂ ਘਰ ਆਏ। ਇਹ ਗੱਲ ਕਰਨੀ ਪੰਜਾਬ ਕਰੋ ਆ ਕੇ।
ਪੰਜਾਬ
ਨੰਬਰ ਲਓ ਮੇਰਾ ਨੰਬਰ ਲਓ, ਮੈਂ ਤੁਹਾਨੂੰ ਮਿਲਾਉਂਗਾ।
ਹਾਂ ਉਹ ਭਰਾ,
ਪੰਜਾਬ ਨੰਬਰ 2,
ਮੇਰਾ ਨੰਬਰ ਲਓ
ਸਰਕਾਰਾਂ ਅਸੀਂ ਅਸੀਂ ਭਰਾ,
ਨੰਬਰ ਲਓ, ਨੰਬਰ ਨੋਟ ਕਰੀ, ਨੰਬਰ ਨੋਟ
96539 ਨੋਟ ਕਰ।
ਉਹ ਤੁਹਾਨੂੰ ਨਾ, ਤੁਹਾਨੂੰ ਸਾਰੀਆਂ ਸਰਕਾਰਾਂ ਛੱਡ ਕੇ ਝਾੜੂ ਚੁਣਿਆ ਸੀ।
ਕਰ, ਨੰਬਰ ਨੋਟ ਕਰ। ਦੱਸੋ ਦੱਸੋ ਨੰਬਰ।
ਤੁਸੀਂ
96539 44900 ਮੇਰਾ ਨੰਬਰ ਨੋਟ ਕਰੋ।
ਅਸੀਂ ਤਾਂ ਤੇਰੇ ਨੰਬਰ ਨੂੰ ਭਰਾ ਕੀ ਕਰਨਾ ਵਾ ਗੱਲ ਹਾਂ।
ਤੇ ਮੈਂ ਮਿਲਾਉਂਗਾ। ਚਲੋ ਗੁਰੂ ਘਰ ਆਇਆ ਵਾ ਫੈਮਿਲੀ ਨਾਲ।
ਹਾਂਜੀ, ਤੇ ਕੋਈ ਗੱਲ ਨਹੀਂ, ਤੇ ਅਸੀਂ ਗੁਰੂ ਘਰ ਕੋਈ ਗਲਤ ਥੋੜੀ ਬੋਲਣ ਲੱਗੇ ਆ। ਅਸੀਂ ਗਲਤ ਥੋੜੀ ਬੋਲਣਾ, ਅਸੀਂ ਸਵਾਲ ਹੀ ਪੁੱਛਣੇ ਆ।
ਅਸੀਂ ਇੱਕ ਦੋ ਸਵਾਲ ਹੀ ਪੁੱਛਣੇ ਆ।
ਸਵਾਲ ਅੱਗੇ ਹੋ ਗਏ ਆ।
ਹਾਂਜੀ, ਤੁਸੀਂ ਨਾ ਥੋੜਾ ਜਿਹਾ ਪਿੰਡਾਂ 'ਚ ਆਉਣਾ ਦੁਬਾਰਾ ਤੁਸੀਂ ਵੀ, ਜੇ ਅਸੀਂ ਵੋਟਾਂ ਪਾਈਆਂ ਤੇ ਸਾਡਾ ਹੱਕ ਵੀ ਆ ਪੁੱਛਣ ਦਾ। ਹਾਂ, ਆਪਾਂ ਕੋਈ ਲੜਨ ਥੋੜੀ ਆਏ ਆ ਇੱਥੇ। ਮੇਰੀ ਗੱਲ ਸੁਣ, ਚੱਲ ਤੇਰੇ ਨਾਲ ਗੱਲ ਕਰ ਰਹੇ ਆ। ਭਾਈ ਅੰਮ੍ਰਿਤਪਾਲ ਦੀ ਘਰ ਦੀ ਦਾ ਕਸੂਰ ਦੱਸੋ, ਭਾਈ ਅੰਮ੍ਰਿਤਪਾਲ ਦਾ ਦੱਸੋ,
ਇਹਨੇ ਬੋਲਿਆ ਕੀ ਕਸੂਰ ਬੋਲਿਆ? ਇਹਨੇ ਖੱਤ ਨੇ ਬੋਲਿਆ ਕੀ ਆ?
ਬੋਲਿਆ ਆਹ ਵੀਡੀਓ।
ਇਹਦੇ ਬੱਚੇ ਆਏ ਆ, ਉਹਨਾਂ ਕੀ ਗਲਤ ਕੀਤਾ ਪੰਜਾਬ ਨਾਲ?
ਦੱਸੋ ਕੀ ਕਸੂਰ ਕੀ ਹੈ, ਦੱਸੋ ਇੱਕ ਵਾਰੀ ਤੁਸੀਂ।
ਪੰਜਾਬ ਨਾਲ ਕੀ ਗਲਤ ਕੀਤਾ ਵਾ?
ਤੇ ਤੁਹਾਡਾ ਨਸ਼ਾ ਬੰਦ ਹੋ ਗਿਆ, ਤੁਸੀਂ ਤਾਂ ਕਰਦੇ ਆ।
ਤੁਹਾਡੀਆਂ ਧੀਆਂ ਸਾਡੀਆਂ। ਅੰਮ੍ਰਿਤਪਾਲ ਦੀ ਘਰ ਦੀ ਦੀ ਜਗ੍ਹਾ ਤੁਹਾਡੀ ਕੋਈ ਧੀ ਭੈਣ ਹੋਵੇ ਤੇ ਕੀ ਕਰੋਗੇ?
ਕੀ ਕਰਾਂਗੇ?
ਹਨਾ, ਕੀ ਕਰੋਗੇ? ਉਹ ਤੂੰ ਮੇਰਾ ਪੁੱਤ ਆ।
ਜੇ ਤੁਹਾਡੇ ਤੇ ਬੀਤੀ ਹੋਵੇ ਨਾ, ਫੇਰ ਤੁਹਾਨੂੰ ਪਤਾ ਲੱਗੇ।
ਹੁਣ ਸਾਡੇ ਬੱਚੇ ਡਿਬਰੂਗੜ੍ਹ ਸੁੱਤੇ ਆ,
ਤੁਹਾਡੇ ਤੁਸੀਂ ਬੈਠੇ ਕੁਰਸੀਆਂ ਦੇ ਵੱਡੇ ਤੁਸੀਂ।
ਡਿਬਰੂਗੜ੍ਹ ਬੈਠੇ ਜਿਹੜੇ।
ਸਾਡੇ ਬੱਚਿਆਂ ਦੀ।